ਭਾਵੇਂ ਗੁਰਜੀਤ ਕਾਲਸਾ ਵਾਹੇ ਗੁਰਜੀ ਕੀ ਫਤੇ ਰੋਟੀ ਬਣਾਉਣ ਵੇਲੇ ਇਹ ਪੰਜ ਗੱਲਾਂ ਹਮੇਸ਼ਾ ਯਾਦ ਰੱਖੋ ਤੁਹਾਡਾ ਘਰ ਸਵਰਗ ਬਣ ਜਾਵੇਗਾ ਸਾਸਨ ਜੀ ਆਪੇ ਅੱਜ ਦੀ ਵੀਡੀਓ ਵਿੱਚ ਸਿੱਤ ਤੁਹਾਨੂੰ ਦੱਸਣ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਤਮੀ ਤੇ ਰੋਟੇ ਪਉਣ ਲੱਗਦੇ ਹੋ ਉਸ ਸਮੇਂ ਜੇਕਰ ਇਹ ਪੰਜ ਗੱਲਾਂ ਯਾਦ ਰੱਖਦੇ ਹੋ ਤਾਂ ਤੁਹਾਡਾ ਕੰਮ ਸਵੈਗਮੰਜਾਵੇਂਗਾ ਤੇ ਤੁਸੀਂ ਹਮੇਸ਼ਾ ਹੀ ਤੰਦਰੁਸਤ ਰਹੋਗੇ ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਤੇ ਲਈ ਤੁਹਾਡੇ ਕਲਪਿਵਾਤੇ ਬਣ ਜਾਵੇ ਸਰ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਸੂਂਗ ਜੀ ਆਖਦੇ ਹਨ ਜੀ ਕਿ ਔਰਤ ਦੇ ਅੱਡੇ ਸਾਂ ਤਾਂ ਰਸੋਈ ਦੇ ਵਿੱਚ ਹੁੰਦੇ ਹਨ ਤੇ ਅੱਡੇ ਆਪਣੇ ਬੱਚਿਆਂ ਵਿੱਚ ਹੁੰਦੇ ਹਨ ਤੇ ਘਰ ਦੇ ਨਿੱਕੇ ਨਿੱਕੇ ਕੰਮ ਮੁੱਕਦੇ ਹੀ ਨਹੀਂ ਕਈ ਵਾਰੀ ਉਹ ਜ਼ਿੰਦਗੀ ਜਿਹੜੀ ਹੁੰਦੀ ਹੈ ਉਹਦੀ ਇਦਾਂ ਨਹੀਂ ਹੋ ਜਾਂਦੀ ਹੈ ਕਿ ਨਾਂ ਸਿਰ ਮਡੋਵੀ ਸਖਣੀ ਹੀ ਰਹਿ ਜਾਂਦੀ ਹੈ ਤੇ ਨਾਮ ਨਾਂ ਚਪਿਆਂ ਤਾਂ ਸਾਸੰਗ ਜੀ ਕੋਈ ਫਾਇਦਾ ਹੀ ਨਹੀਂ ਨਾਂ ਚਪਿਆਂ ਐਸਸ ਤੇ ਨਾਮ ਚਪਿਆ ਕਿਵੇਂ ਜਾ ਸਕਦਾ ਹੈ ਕਈ ਵਾਰੀ ਕੁਝ ਬੀਬੀਆਂ ਨੇ ਖਾਣਾ ਬਣਾਉਣ ਚ ਸਮੇਂ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਸਿਮਨ ਵੀ ਕਰੀਏ ਤੇ ਖਾਣੇ ਵਿੱਚ ਵਾਹਿਗੁਰੂ ਦੇ ਨਾਮ ਦੀ ਬਿਕੜ ਵੀ ਪੈ ਜਾਵੇ ਖਾਣਾ ਪਵਿੱਤਰ ਹੋ ਜਾਵੇ ਪਰ ਕਈ ਵਾਰੀ ਉਹ ਵਿਚਾਰੀਆਂ ਨੂੰ ਇਹ ਆਦੀ ਹੀ ਨਹੀਂ ਰੈਂਦਾ ਪੂਲ ਚੰਦੀਆਂ ਹਨ ਸੁਭਾਅ ਵਿੱਚ ਉਹ ਗੱਲ ਬੰਡੀ ਹੀ ਨਹੀਂ ਇੱਦਾਂ ਹੀ ਕੋਈ ਬੀਬੀ ਸੀ ਤੇ ਉਹਨੇ ਵੀ ਇਹ ਮਹਾਪੁਰਖਾਂ ਨੂੰ ਸਵਾਲ ਪੁੱਛਿਆ ਕਿ ਵੇਖੋ ਮਹਾਪੁਰਖਾਂ ਦੇ ਜਿਹੜੇ ਬਚਨ ਹਨ ਉਹ ਸਾਡਾ ਮਾਰਗਦਰਸ਼ਨ ਕਰਦੇ ਹਨ ਇੱਦਾਂ ਹੀ ਕਿਸੇ ਨੇ ਪੁੱਛਿਆ ਕਿ ਸਾਨੂੰ ਯਾਦ ਨਹੀਂ ਰੈਂਦਾ ਕੀ ਕਹਿੰਦੇ ਕਮ ਇੰਨੇ ਹੁੰਦੇ ਹਨ ਬਾਬਾ ਜੀ ਕੀ ਕਰੀਏ ਜਿਹੜੇ ਮਹਾਂਪੁਰਖ ਹੁੰਦੇ ਹਨ ਉਹ ਬਹੁਤ ਵਿਧੀ ਦੇ ਤਰੀਕੇ ਨਾਲ ਸਮਝਾ ਦਿੰਦੇ ਹਨ ਜਵਾਬ ਦਿੰਦੇ ਹਨ ਫਿਰ ਬੰਦੇ ਨੂੰ ਪਤਾ ਲੱਗ ਜਾਂਦਾ ਹੈ ਤਾਂ ਆਹ ਸਾਧ ਸੰਗਤ ਜੀ ਅਸੀਂ ਵੀ ਸਮਝ ਲਈਏ ਤੇ ਇਹਨਾਂ ਗੱਲਾਂ ਨੂੰ ਸਮਝਣ ਦਾ ਯਤਨ ਕਰੀਏ ਤੇ ਸਾਧ ਸੰਗਤ ਜੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀਡੀਓ ਨੂੰ ਸ਼ੁਰੂ ਕਰਨ ਛੋਟ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਨ ਕਰ ਲੈਣਾ ਜੀ ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ ਤੇ ਨਾਲ ਹੀ ਨਾਲ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ ਕਿ ਇੱਡਾ ਨਹੀਂ ਵਿਚਾਰ ਜਿਹੜੇ ਹਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਹੀ ਪਹੁੰਚਦੇ ਰਹਿਣ ਸਾਧ ਸੰਗਤ ਜੀ ਉਹ ਪੰਜਾਬੀ ਦੀ ਕਹਾਵਤ ਹੈ ਜੈਸਾ ਅੰਤ ਐਸਾ ਮੰਨ ਹੁਣ ਕੁਰਬਾਨੀ ਵਿੱਚ ਬਣੀ ਤਸਵੀਰ ਹੈ ਇਹਦੇ ਵਿੱਚ ਤਤਾਂ ਨੂੰ ਬਤਲਾਉਣ ਦੀ ਸਮਰੱਥਾ ਹੁੰਦੀ ਹੈ ਇਸ ਕਰਕੇ ਸਾਧ ਸੰਗਤ ਜੀ ਮਿੱਟੀ ਨੂੰ ਚਰਨ ਧੂੜ ਵੀ ਬਣਾਉਂਦੀ ਹੈ ਅੰਨ ਨੂੰ ਪਸ਼ਾਲ ਬਣਾਉਂਦੀ ਹੈ ਪਾਣੀ ਨੂੰ ਅੰਮ੍ਰਿਤ ਬਣਾਉਂਦੀ ਹੈ ਠੀਕ ਕੋਸ਼ਿਸ਼ ਕਰੋ ਬਾਣੀ ਪਾਟਿਆਂ ਬਾਬਾ ਜੀ ਆਖਦੇ ਹਨ ਸਿਮਰਨ ਕਰਦੇ ਹਾਂ ਸਿਰ ਟੱਕ ਕੇ ਹੀ ਪਸ਼ਾਦਾ ਤਿਆਰ ਕੀਤਾ ਜਾਵੇ ਕੋਸ਼ਿਸ਼ ਕਰਿਆ ਕਰੋ ਕਿ ਬੀਬੀਆਂ ਜਿਹੜੀਆਂ ਹਨ ਪਸ਼ਾਦਾ ਤਿਆਰ ਕਰਦੇ ਸਮੇਂ ਇਹ ਪੰਜ ਇੱਕ ਗੱਲਾਂ ਦਾ ਧਿਆਨ ਰੱਖ ਲੈਣ ਕਾਸ਼ੰਗਜੀ ਫੇਟੋ ਅੰਦਾਕਰ ਜਿਹੜਾ ਹੈ ਸਵੈਗ ਬਣ ਜਾਵੇਗਾ ਜਦੋਂ ਕੋਈ ਵਿਅਕਤੀ ਜਿਹੜਾ ਹੈ ਚੜਾਈ ਕਰ ਜਾਂਦਾ ਹੈ ਉਹਦੀ ਫੋਟੋ ਦੇ ਲਿਖਿਆ ਹੁੰਦਾ ਹੈ ਸਵੈਗ ਵਾਸੀ ਉਹ ਤਾਂ ਮਰਨ ਤੋਂ ਬਾਅਦ ਤੇ ਉਹਨੇ ਵੇਖਿਆ ਕਿ ਕਿੰਨੇ ਹਨ ਪਰ ਗੁਰਮੁਖੋ ਇਹ ਮਹਾਂਪੁਰਖਾ ਦੀ ਮਿਤੀ ਐਸੀ ਹੈ ਕਿ ਕਾ ਸਵੈਗ ਬਣ ਜਾਵੇਗਾ ਜਿਉਂਦਿਆਂ ਜੀ ਹੀ ਸਵਰਗਵਾਸੀ ਹੋ ਜਾਓਗੇ ਜਿਉਂਦਿਆਂ ਜੀ ਹੀ ਬਾਬਾ ਜੀ ਆਖਦੇ ਹਨ ਕੋਸ਼ਿਸ਼ ਕਰੋ ਭਾਈ ਪਹਿਲਾਂ ਤਾਂ ਸੁਭਾਅ ਬਣਾਓ ਸਿਰ ਤੱਕ ਕੇ ਪ੍ਰਸ਼ਾਦਾ ਬਣਾਇਆ ਕਰੋ ਬੀਬੀਆਂ ਜੀ ਇਹ ਸਿਰ ਨਾ ਟਕਿਆ ਮਨਿਆਤਾ ਨਹੀਂ ਹੁੰਦੀ ਮਨਿਆਤਾ ਹੀ ਨਾ ਰਹੀ ਤਾਂ ਗੁਰੂ ਜੀਆਂ ਬਖਸ਼ਿਸ਼ਾਂ ਖੁਸ਼ੀਆਂ ਕਿੱਥੋਂ ਹੋਣ ਗਿਆ ਗੁਰੂ ਨੇ ਖੁਸ਼ੀਆਂ ਦੇਣੀਆਂ ਹਨ ਜੇ ਮਰਿਆਦਾ ਹੋਈ ਖੁਸ਼ੀਆਂ ਕਿਵੇਂ ਪਹਿਲਾਂ ਦੀ ਗੱਲ ਹੈ ਇਹ ਹੋ ਗਈ ਸਿਮਰਨ ਦੇ ਅਠ ਕੀ ਹਨ ਚੇਤੇ ਕਰਨਾ ਚੇਤੇ ਜੀ ਨੂੰ ਚੇਤੇ ਕਿੰਨੂੰ ਕਰਨਾ ਹੈ ਭਾਈ ਸਾ ਸੰਗਤ ਜੀ ਜਿੰਨੂੰ ਅਸੀਂ ਭੁੱਲੇ ਬੈਠੇ ਹਾਂ ਉਹਨੂੰ ਚੇਤੇ ਕਰਾਂਗੇ ਤੇ ਖਾਣਾ ਸਾਨੂੰ ਪੀਣਾ ਤੇ ਹੱਸਣਾ ਸੋਣਾ ਸਭ ਕੁਝ ਯਾਦ ਹੋ ਜਾਵੇਗਾ ਜੇਕਰ ਵਿਸਰੀ ਹੈ ਇਹ ਗੱਲ ਬਾਬਾ ਵਿਸਾਰਿਆ ਤੈ ਜਾਂ ਮੋਤ ਵਿਸਰੀ ਹੈ ਜੇ ਭਾਈ ਸਿਮਰਨ ਕਾ ਨਾ ਯਾਦ ਨਹੀਂ ਰੰਦਾ ਤੁਸੀਂ ਐਉਂ ਕਰੋ ਕਿ ਕੋਈ ਰਸੋਈ ਵਿੱਚ ਛੋਟਾ ਜਿਹਾ ਟੇਪ ਰਿਕਾਰਡਰ ਮਿਲ ਜਾਂਦੇ ਹਨ ਉਹਨੂੰ ਰੱਖ ਲਿਓ ਪਪਾ ਜੀ ਕਹਿੰਦੇ ਹੁੰਦੇ ਸੀ ਜਦੋਂ ਵੀ ਖਾਣਾ ਬਣਾਉਣ ਲੱਗੋ ਉਹ ਗੁਰਬਾਣੀ ਦੇ ਟੇਪ ਹੀ ਲਗਾ ਲਿਆ ਕਰੋ ਹੌਲੀ ਹੌਲੀ ਆਤਤ ਪੱਕ ਕੇ ਜਾਵੇਗੀ ਪਹਿਲਾ ਟੇਪ ਲਾਓਗੇ ਫਿਰ ਆਪਣਾ ਦਿਲ ਵੀ ਕਰੇਗਾ ਇਸ ਤਰ੍ਹਾਂ ਦੀ ਜੁਗਤੀ ਨਾਲ ਤਿਆਰ ਕੀਤਾ ਹੋਇਆ ਪ੍ਰਸ਼ਾਦਾ ਤੁਹਾਡੇ ਬੱਚੇ ਦੀ ਮੱਤ ਬਦਲ ਦੇਵੇਗਾ tinca ਖਾਤਾ ਪੈਦਾ ਮਾਇਆ ਸਭ ਪਵਿੱਤ ਜੋ ਨਾਮ ਹਰ ਰਾਤੇ ਬਾਬਾ ਜੀ ਆਖਦੇ ਹੁੰਦੇ ਸੀ ਭਾਈ ਉਹਨਾਂ ਦਾ ਭੋਜਨ ਖਾਤਾ ਵੀ ਕਬੂਲ ਹੈ ਜਿਹੜੇ ਨਾਮ ਦੇ ਵਿੱਚ ਦਿੱਤੇ ਹੋਏ ਹੁੰਦੇ ਹਨ ਤੇ ਹੁਣ ਜਦੋਂ ਬੀਬੀਆਂ ਅਕਸਰ ਪ੍ਰਸ਼ਾਦਾ ਬਣਾਉਂਦੀਆਂ ਹਨ ਭੁੱਲ ਜਾਂਦੀਆਂ ਹਨ ਇਹਨਾਂ ਗੱਲਾਂ ਨੂੰ ਉਹਨਾਂ ਦੇ ਅੰਦਰ ਕਈ ਵਾਰੀ ਜ਼ਿੰਮੇਵਾਰੀ ਐਨੀ ਹੋ ਜਾਂਦੀ ਹੈ ਓਹੋ ਕਿਆ ਨਹੀਂ ਹਣ ਅਸੀਂ ਤਾਂ ਬੱਚਿਆਂ ਨੂੰ ਸੰਭਾਲਣਾ ਸਾਡੇ ਕੋਲ ਇੰਨਾ ਬੋਝ ਪੈ ਚੁੱਕਾ ਹੈ ਕਿ ਅਸੀਂ ਤਾਂ ਹੁਣ ਨਾਮ ਜਪਣ ਦਾ ਤੁਸੀਂ ਕਾਹੇ ਛੱਡ ਦਿਓ ਸਿਰ ਖੁਰਕਨ ਦੀ ਵੇਲ ਨਹੀਂ ਹੁੰਦੀ ਕਈ ਤਾਂ ਇਦਾਂ ਵੀ ਆਖਦੇ ਹਨ ਕਿ ਕਈ ਇੱਥੋਂ ਤੱਕ ਵੀ ਪਹੁੰਚ ਜਾਂਦੇ ਹਨ ਕਿ ਮੇਰੇ ਕੋਲੋਂ ਤਾਂ ਮਰਨ ਦਾ ਸਮਾਂ ਨਹੀਂ ਹੈਗਾ ਤੇ ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਭਾਈ ਇਹ ਮਰਨ ਦਾ ਟਾਈਮ ਨਹੀਂ ਯਾਦ ਰੱਖਿਆ ਕਰੋ ਮੌਤ ਨੂੰ ਮੌਤ ਨੇ ਟਾਈਮ ਤੁਹਾਡੇ ਲਈ ਕੰਢ ਹੀ ਲੈਣਾ ਹੈ ਤੁਸੀਂ ਕਦੇ ਭਾਵੇਂ ਨਾ ਕਟੋ ਉਸ ਚੀਜ਼ ਨੂੰ ਯਾਦ ਰੱਖਣਾ ਚਾਹੀਦਾ ਹੈ ਜਿਹੜੀ ਅਟਲ ਹੈ ਜਿਹੜੀ ਸਾਰਿਆਂ ਨਾਲ ਇੱਕ ਦਿਨ ਕਟਣੀ ਹੀ ਹੈ ਤਿੰਨ ਕਾ ਖਾਤਾ ਪੈਣਾ ਆਇਆ ਸਭ ਪਵਿੱਤ ਹੈ ਜੋ ਨਾਮ ਹੈ ਰਾਤੀ ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਕਹਿ ਰਹੇ ਹਨ ਪਾਤਸ਼ਾਹ ਜੀ ਆਖ ਰਹੇ ਹਨ ਕਿ ਪਵਿੱਤਰ ਹੈ ਉਹਨਾਂ ਦਾ ਖਾਣਾ ਪਹਿਨਣਾ ਦੌਲਤ ਜਿਹੜੀ ਵਾਹਿਗੁਰੂ ਦੇ ਨਾਮ ਨਾਲ ਰੰਗੇ ਹੋਏ ਹਨ तिनके घर मंदिर महल सराय सब पवित है जिन गुरमुख सेवक सिख अभ्यागत जाए वर्षा ते ओना दे ਕਾਇ ਪਵਿੱਤਰ ਹਨ ਉਹਨਾਂ ਦੀਆਂ ਸਰਾਵਾਂ ਪਵਿੱਤਰ ਹਨ ਜਿੱਥੇ ਬੈਠ ਕੇ ਵੇਖੋ ਕਿ ਉਹ ਪਿਆਰ ਵੀ ਕਰਦੇ ਹਨ ਕਿ ਪਿਆਰ ਕਿਸ ਨਾਲ ਕਰਦੇ ਹਨ ਪਰਮਾਤਮਾ ਨੂੰ ਵਾਹਿਗੁਰੂ ਪਰਮੇਸ਼ਰ ਨੂੰ ਜੇ ਲੈਕਾਰਾਂ ਵਿੱਚ ਲੈ ਕੇ ਹੀ ਉਹ ਨਾਮ ਜਪਦੇ ਇਹ ਚੀਜ਼ਾਂ ਤੁਸੀਂ ਵੇਖਿਆ ਕਰੋ ਸਾਰੀਆਂ ਹੀ ਤੁਹਾਨੂੰ ਸੋਚਣੀਆਂ ਪੈਂਡੀਆਂ ਕਈ ਵਾਰੀ ਕਿਸੇ ਮਿੱਬੀ ਨੇ ਆ ਕੇ ਕਹਿ ਦੇਣਾ ਬਾਬਾ ਜੀ ਮਹਾਂਪੁਰਖ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਨੂੰ ਕਿ ਸਾਡਾ ਪਰਿਵਾਰ ਬਹੁਤ ਵੱਡਾ ਹੈ ਕਰਤਾ ਕੰਮ ਬੜਾ ਜ਼ਿਆਦਾ ਹੋ ਜਾਂਦਾ ਹੈ। ਕਈ ਵਾਰੀ ਮਨ ਸਹਜ ਵਿੱਚ ਹੀ ਨਹੀਂ ਰਹਿੰਦਾ। ਕਲਪ ਜਾਂਦਾ ਹੈ। ਕੋਈ ਮਿੱਠੀ ਦੱਸ ਦਿਓ। ਬਾਬਾ ਜੀ ਜਿਸ ਦੇ ਨਾਲ ਹੀ ਮਨ ਸਹਜ ਸੁਭਾਹੀ ਗੱਲ ਦੱਸ ਦਿੰਦੇ ਹਨ। ਬਾਬਾ ਜੀ ਨੇ ਕਹਿਣਾ ਕਿ ਭਾਈ ਆਪਣੇ ਕੰਮਾਂ ਨੂੰ ਭਗਤੀ ਬਣਾ ਲਿਓ। ਸੁਣਿਓ ਗੱਲ। ਤੇ ਜਦੋਂ ਸਫਾਈ ਕਰਦੇ ਹੋ ਤੇ ਸੋਚੋ ਕਿ ਮੈਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਖਸ਼ੇ ਹੋਏ ਘਰ ਨੂੰ ਸਾਫ਼ ਕਰਦੀ ਹਾਂ ਇਹ ਉਹਨਾਂ ਦੀ ਹੀ ਤਾਦ ਹੈ ਪਤਾ ਨਹੀਂ ਅੱਜ ਸੰਗਤ ਰੂਪ ਵਿੱਚ ਇੱਥੇ ਕਿੰਨੇ ਆ ਜਾਣਾ ਹੈ ਕਿਸੇ ਦੇ ਚਰਨ ਧੂਲ ਮੇਰੇ ਘਰ ਵਿੱਚ ਪੈ ਜਾਣੀ ਹੈ ਮੇਰਾ ਪਰਿਵਾਰ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪਰਿਵਾਰ ਹੈ ਫਿਰ ਬਰਤਨ ਜੇਕਰ ਤੁੰਦੇ ਹੋ ਸੋਚੋ ਕਿ ਮੈਂ ਸਾਹਿਬ ਮਹਾਰਾਜ ਜੀ ਦੇ ਪਰਿਵਾਰ ਦੇ ਬਰਤਨ ਤੋ ਰਹੀ ਹਾਂ ਖਾਣਾ ਬਣਾਉਣ ਲੱਗਿਆਂ ਵੀ ਇਹੀ ਸੋਚਣਾ ਹੈ ਇਸ ਤਰ੍ਹਾਂ ਨਾਲ ਤਾਂ ਤੁਹਾਡੇ ਘਰ ਦੇ ਕੰਮ ਹੋ ਜਾਣਗੇ ਤੁਹਾਡਾ ਮਨ ਵੀ ਸਹਿਜ ਵਿੱਚ ਆ ਜਾਵੇਗਾ ਇਹ ਭਾਵਨਾ ਬਣਾਉਣੀ ਪੈਣੀ ਹੈ ਕਾਮ ਨਾ ਤੋ ਬਿਨਾ ਕੁਝ ਨਹੀਂ ਮਿਲਣਾ ਹੱਥ ਪਾਓ ਕਨ ਕਾਮ ਸਭ ਚੀਤ ਨਿਰੰਜਨ ਨਾਲ ਗੁਰਮੁਖ ਪਿਆਰਿਓ ਇਹ ਤਾਂ ਇੱਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ ਉਹੋ ਬਾਬਾ ਗੁੱਲੇ ਸ਼ਾ ਉਹਨਾਂ ਦੀ ਵੀ ਗੱਲ ਕਈ ਵਾਰੀ ਗੁਰਮੁਖ ਪਿਆਰੇ ਦੱਸਦੇ ਹੁੰਦੇ ਹਨ ਕੀ ਬੁੱਲੇਸ਼ਾ ਸੈਦ ਉਹਨਾਂ ਦੀ ਬਰਾਦਰੀ ਵਿੱਚ ਕਿਸੇ ਦਾ ਵਿਆਹ ਸੀ ਤੇ ਬੁੱਲੇਸ਼ਾ ਨੇ ਆਪਣੇ ਪੀਰ ਅਨਾਇਤ ਸ਼ਾ ਉਹਨਾਂ ਦੇ ਨਾਂ ਤੇ ਉਹਦੀ ਸੇਵਾ ਵਿੱਚ ਪੇਂਟੀ ਕੀਤੀ ਕਹਿੰਦੇ ਜੀ ਸਾਡੇ ਘਰੇ ਵਿਆਹ ਦਰਸ਼ਨ ਦੇਂਦੀ ਕਿਰਪਾਲਤਾ ਕਰਿਓ ਅਨਾਇਤ ਸ਼ਾ ਦੀ ਸੇਵਾ ਵਿੱਚ ਇੱਕ ਲੜਕਾ ਰੰਦਾ ਸੀ ਉਹਨਾਂ ਨੇ ਆਪ ਨਹੀਂ ਗਏ ਤੇ ਉਹਨੂੰ ਭੇਜ ਦਿੱਤਾ ਬਰਾਦੇ ਵਾਲਿਆਂ ਨੇ ਉਹਨਾਂ ਨੂੰ ਰਾਈ ਸਮਝ ਕੇ ਕੋਈ ਦੀ ਕੋਈ ਇੱਜ਼ਤ ਨਾ ਕੀਤੀ ਉਹੋ ਥੋੜੀ ਜਾਤ ਪਾਤ ਦਾ ਜਿਵੇਂ ਫਾਇਕ ਪੈ ਜਾਂਦਾ ਸੀ ਇਹ ਤਾਂ ਨੀਵੀਂ ਜਾਤ ਵਾਲਾ ਇਹ ਨਹੀਂ ਸੋਚਿਆ ਕਿ ਐਡੇ ਵੱਡੇ ਫਕੀਰ ਨੇ ਇਸ ਨੂੰ ਭੇਜਿਆ ਹੈ ਇਹਦੀ ਡਿਊਟੀ ਲਗਾਈ ਹੈ ਜਦੋਂ ਵਿਆਹ ਤੋਂ ਵੇਲਾ ਹੋ ਕੇ ਵਾਪਸ ਗਿਆ ਅਨਾਇਤ ਸ਼ਾਨ ਨੂੰ ਜਾ ਕੇ ਸਾਰੀ ਗੱਲਬਾਤ ਕੀਤੀ ਤੇ ਉਹਨਾਂ ਨੇ ਨਰਾਜ ਹੋ ਕੇ ਕਿਹਾ ਇਹੇ ਬੁੱਲੇ ਸ਼ਾਨ ਨਕਮੇ ਦਾ ਪਾਣੀ ਵੀ ਨਹੀਂ ਪੀਣਾ ਹੀਨਾ ਕਹਿਣੇ ਸੀ ਕਿ ਪਾਪਾ ਬੁੱਲੇ ਸ਼ਾਹ ਜੀ ਦਾ ਸਾਰਾ ਨਾਮ ਦਾ ਰੰਗ ਉੱਤਰ ਗਿਆ ਸੀ ਖਾਲੀ-ਖਾਲੀ ਹੋ ਗਏ ਸੀ ਪਰ ਉਹੋ ਢੋਂਡੇ ਰੋਂਡੇ ਆਏ ਅਨਾਈ ਤੇ ਸ਼ਾਂਦੇ ਗੋਲ ਤੇ ਅਰਜ ਕੀਤੀ ਮੈਨੂੰ ਬਖਸ਼ ਦਿਓ ਉਹਨਾਂ ਨੇ ਕੀ ਆਖਿਆ ਸੀ ਕਿ ਤੂੰ ਬੁੱਲਾ ਹੈ ਉਹੋ ਬੋਲੇ ਸੀ ਬੁੱਲਾ ਨਹੀਂ ਮੈਂ ਪੁੱਲਾ ਹਾਂ ਬੁੱਲਾ ਨਹੀਂ ਮੈਂ ਪੁੱਲਾ ਬਹੁਤ ਪਛਤਾਵਾ ਕੀਤਾ ਉਦੋਂ ਬਾਅਦ ਫਿਰ ਜਦੋਂ ਮਾਫੀ ਮੰਗੀ ਤੇ ਫਿਰ ਪਹਿਲਾ ਵਾਂਗੇ ਹਾਲਾਤ ਹੋ ਗਏ ਪੇ ਨਾਮ ਦਾ ਰੰਗ ਚੜ ਗਿਆਂ ਉੱਤੇ ਹੀ ਨਹੀਂ ਸਕਿਆ ਸਾਡੇ ਕਹਿਣ ਦਾ ਭਾ ਇਹ ਹੈ ਜੀ ਕਿ ਜਦੋਂ ਮਹਾਪੁਰਖ ਦਸੇ ਹਨ ਕਿ ਇਹਨੂੰ ਸਾਹਿਬ ਜੀ ਦੇ ਕਰਨ ਨੂੰ ਸਮਝਣਾ ਪੈਣਾ ਹੈ ਇਹ ਹੀ ਮਹਾਰਾਜ ਜੀ ਦਾ ਕਰ ਹੈ ਆਪਣੇ ਕਰਨ ਨੂੰ ਹਮੇਸ਼ਾ ਸਮਝਿਆ ਕਰੋ ਇਹ ਸਾਡਾ ਕਰ ਨਹੀਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਕਰ ਹੈ ਮਹਾਰਾਜ ਨੇ ਇੱਕ ਸਾਨੂੰ ਤੋਹਫਾ ਦਿੱਤਾ ਹੈ ਸਿੱਟੇ ਛੱਤ ਦਿੱਤੀ ਹੈ ਇਹਦੇ ਵਿੱਚ ਪਤਾ ਨਹੀਂ ਕਿਸ ਨੇ ਚਰਨ ਪੈ ਜਾਣੇ ਹਨ ਜਿਹੜਾ ਵੀ ਆਵੇਗਾ ਉਹ ਵੀ ਮਾਲਕ ਦਾ ਹੀ ਭੇਜਿਆ ਹੋਵੇਗਾ ਇਦਾਂ ਜੇਕਰ ਅਸੀਂ ਸੇਵਾ ਕਰਨੀ ਸ਼ੁਰੂ ਕਰ ਦੇ ਮੰਗੇ ਤਾਂ ਬੀਪੀਆਂ ਫਿਰ ਘਰ ਨੂੰ ਸਵੈਗ ਬਣਾ ਸਕਦੀਆਂ ਹਨ ਕਰਨ ਦੇ ਹਾਲਾਤ ਦੇਖੋ ਕਾਲ ਚੁਗਦੇ ਵਿੱਚ ਭਾਈ ਨਿੱਕੀਆਂ ਨਿੱਕੀਆਂ ਲੜਾਈਆਂ ਕਈ ਹਜ਼ਾਰਾਂ ਤਾਂ ਯੁੱਤ ਹੋਇਆ ਇਤਿਹਾਸ ਪੜ ਲਿਓ ਜਿਹੜੀਆਂ ਨਿੱਕੀਆਂ ਨਿੱਕੀਆਂ ਲੜਾਈਆਂ ਘਰਾ ਵਿੱਚ ਹੋਈਆਂ ਹਨ ਕੋਈ ਗਿਣਤੀ ਹੈ ਇਸ ਕਾਰੇ ਕੇ ਮਹਾਂਪੁਰਖਾ ਨੇਤਾ ਮੀਤੀ ਦਾਸ ਦਿੱਤੀ ਕੇ ਭਾਈ ਆਹਾ ਪੰਚਕ ਗੱਲਾਂ ਕਰਨ ਲਿਓ ਜੇ ਤੁਸੀਂ ਕਰੋਗੇ ਤਾਂ ਮਨ ਸਹਿਜ ਵਿੱਚ ਆ ਜਾਵੇਗਾ ਤੇ ਟੂ ਸੀ ਕਰੋਗੇ ਪ੍ਰਸ਼ਾਂਤਾ ਬਣਾਉਂਦੀਆਂ ਸਿਮਨਨ ਕਰੋਗੇ ਤੁਹਾਡੀ ਆਦਤ ਚੰਗੀ ਪੱਕ ਜਾਵੇਗੀ ਜਦੋਂ ਆਦਤ ਪੱਕ ਗਈ ਚੰਗਾ ਸੁਭਾਵਨ ਜਾਵੇਗਾ ਜਦੋਂ ਸੁਭਾਅ ਬਣ ਗਿਆ ਸੰਸਕਾਰ ਤੇ ਚੰਗੇ ਕਰਮ ਬਣਣ ਚ ਬਣ ਜਾਣੇ ਹਨ ਜਦੋਂ ਚੰਗੇ ਕਰਮ ਹੋਗੇ ਰੱਬ ਨੇ ਨੇੜੇ ਹੋ ਜਾਣਾ ਹੈ ਗੁਰੂ ਮਹਾਰਾਜ ਨੇ ਬੜੀ ਕਿਰਪਾ ਕਰਦੇ ਨਹੀਂ ਹੈ ਬੜਾ ਕੁਝ ਮਿਲ ਜਾਣਾ ਹੈ ਵੱਡੀ ਗੱਲ ਜੇ ਸਿਮਰਨ ਕਰਕੇ ਪ੍ਰਸ਼ਾਦਾ ਬਣਾਓਗੇ ਬੱਚਿਆਂ ਤੇ ਵੀ ਚੰਗਾ ਅਸਰ ਹੋਵੇਗਾ ਉਹ ਮੀਮੀ ਜਿਹੜੀ ਸਿਮਰਨ ਕਰਦੀ ਪ੍ਰਸ਼ਾਦਾ ਬਣਾਉਂਦੀ ਹੈ ਬਾਬਾ ਜੀ ਆਖਨੇ ਹੁੰਦੇ ਸੀ ਯਾਦ ਰੱਖਿਓ ਇਹ ਹੋਹੀ ਨਹੀਂ ਸਕਦਾ ਕਿ ਉਹਦਾ ਸਤਿਕਾਰ ਨਾ ਹੋਵੇ ਸਾਰੇ ਘਰ ਵਿੱਚ ਕਈ ਵਾਰੀ ਆਸੀ ਨਾ ਇੰਡਾਂ ਦੀਆਂ ਗੱਲਾਂ ਕਰਦੇ ਹਾਂ ਕਿਉਂਕਿ ਬੀਬੀਆਂ ਦਾ ਸੁਭਾਅ ਹੁੰਦਾ ਹੈ ਉਹਨਾਂ ਨੇ ਆਖ ਦੇਣਾ ਹੁੰਦਾ ਹੈ ਬਾਬਾ ਜੀ ਸਾਡਾ ਤਾਂ ਸਾਰੇ ਘਰ ਵਿੱਚ ਸਤਿਕਾਰ ਨਹੀਂ ਹੁੰਦਾ ਬਾਬਾ ਜੀ ਨੇ ਆਖਣਾ ਭਾਈ ਸਤਿਕਾਰ ਜਿਨ ਨਾਨਕ ਸਤਕੂਰ ਪੂਜਿਆ ਤਿੰਨ ਹਰ ਪੂਜ ਕਰਾਵਾਂ ਜਿਨ੍ਹਾਂ ਨੇ ਭਾਈ ਨਾਮ ਜਪਿਆ ਹੋ ਸੱਚ ਸੱਚ ਦੱਸਿਓ ਸਿਮਰਨ ਕਰਦੇ ਹੋ ਪ੍ਰਸ਼ਾਦਾ ਬਣਾਉਂਦੇ ਆ ਫਿਰ ਉਹ ਜਵਾਬ ਨਹੀਂ ਸਿਉਂਦਾ ਕਿਉਂਕਿ ਸਿਮਰਨ ਕਰਨ ਵਾਲੀ ਸੰਗਤ ਬੜੀ ਥੋੜੀ ਹੁੰਦੀ ਹੈ ਦਿਖਾਵਾ ਕਰਨ ਵਾਲੇ ਬਥੇਰੇ ਮਿਲ ਜਾਣਗੇ ਨਾਮ ਚੱਪਣ ਵਾਲੀਆਂ ਰੂਹਾਂ ਬੜੀਆਂ ਬਿਰਲੀਆਂ ਹੁੰਦੀਆਂ ਹਨ ਪੰਜਕ ਗੱਲਾਂ ਹਨ ਜੋ ਤੁਸੀਂ ਕਮਾਲ ਲੋਗੇ ਤਾਂ ਤੁਹਾਡਾ ਜੀਵਨ ਵੀ ਸੁਖਾਲਾ ਹੋ ਜਾਵੇਗਾ ਨਹੀਂ ਤਾਂ ਤੁਹਾਡੇ ਪੱਲੇ ਪੈਣੀ ਹੈ ਪਟਕਣਾ ਇਸ ਲਈ ਆਪਣੇ ਮਨ ਵਿੱਚ ਹਮੇਸ਼ਾ ਯਾਦ ਰੱਖੋ ਕਿ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਸਮੇਂ ਹਮੇਸ਼ਾ ਮੁਖ ਉਤੇ ਵਾਹਿਗੁਰੂ ਵਾਹਿਗੁਰੂ ਜਾਂ ਫਿਰ ਮੂਲ ਮੰਤਰ ਦਾ ਜਾਪ ਕਰਦੇ ਹੀ ਰਹਿਣਾ ਹੈ ਈਸ਼ ਦਾ ਪ੍ਰਭਾਵ ਗੁਰਬਾਣੀ ਦਾ ਚੰਗਾ ਪ੍ਰਭਾਵ ਤੇ ਸਕਾਰਾਤਮਕ ਊਰਜਾ ਹਮੇਸ਼ਾ ਤੁਹਾਡੇ ਘਰ ਪਰਿਵਾਰ ਤੇ ਫਿਰ ਬਣੀ ਰਹੇਗੀ ਸਾਧ ਸੰਗਤ ਜੀ ਜੇਕਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਮੇਰੀ ਇਸ ਵੀਡੀਓ ਨੂੰ ਬੱਤੋ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਮੇਰੇ ਗੁਰਕਿਰਪਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤਾਂ ਜੋ ਹੋ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ